ਲਾਡੀ, ਵੇ ਲਾਡੀ, ਕਿਹੜਾ ਕੋਈ ਗੱਲ ਸੁਣਦਾ?
ਮੰਮੀ, ਉਹ ਤਾਂ ਘਰ ਹੀ ਨਹੀਂ ਹੈਗੇ, ਤੁਸੀਂ ਕਿਹਨੂੰ ਆਵਾਜ਼ਾਂ ਮਾਰੀ ਜਾਂਦੇ ਹੋ?
ਕਿਉਂ, ਕਿੱਥੇ ਗਿਆ ਉਹ? ਮੇਰੀ ਗੱਲ ਸੁਣ, ਹੁਣ ਜੇ ਪਾਠ ਕਰਾਉਣਾ ਭਾਈ ਕੋਈ ਸਲਾਹ ਤਾਂ ਕਰਨੀ ਪੈਂਦੀ ਹੁੰਦੀ ਹੈਗੀ ਹੈ। ਦੱਸ ਹੁਣ ਮੇਰੀ ਗੱਲ ਨਹੀਂ ਸੁਣਦਾ, ਉਹਨੂੰ ਐ ਨਹੀਂ ਪਤਾ ਵੀ ਮਾਂ ਨੂੰ ਮੈਂ ਪੁੱਛ ਲਾਂ।
ਮੰਮੀ, ਉਹਨਾਂ ਨੂੰ ਫੋਨ ਆਇਆ ਸੀ, ਪਤਾ ਨਹੀਂ ਇੱਕੋ ਦਮ ਕੀ ਹੋ ਗਿਆ, ਪਹਿਲਾਂ ਤਾਂ ਫੋਨ ਹੱਥੋਂ ਛੁੱਟ ਗਿਆ। ਮੈਂ ਆਖਿਆ ਵੀ ਗੱਲ ਕੀ ਹੋ ਗਈ ਆ?
ਫੋਨ ਆਇਆ ਸੀ?
ਹਾਂ, ਤੇ ਮੈਂ ਕਿਹਾ ਕੀ ਗੱਲ ਹੋ ਗਈ, ਦੱਸੇ ਨਹੀਂ ਮੈਨੂੰ ਕੁਛ, ਬੌਂਦਲੇ ਜਿਹੇ ਹੋ ਕੇ ਤੇ ਬਸ ਗੱਡੀ ਚੱਕ ਕੇ ਵਗ ਗਏ। ਮੈਂ ਤਾਂ ਪਿੱਛੋਂ ਆਵਾਜ਼ਾਂ ਮਾਰਦੀ ਰਹਿ ਗਈ। ਮੰਮੀ, ਮੈਨੂੰ ਸਹੁੰ ਲੱਗੇ ਉਦੋਂ ਦੀ ਇੰਨੀ ਟੈਨਸ਼ਨ ਹੋਈ ਪਈ ਆ, ਮੈਂ ਪਿੱਛੋਂ 50 ਫੋਨ ਕਰ ਲਏ, ਮੇਰਾ ਇੱਕ ਫੋਨ ਵੀ ਨਹੀਂ ਚੱਕਿਆ।
ਫਿਰ ਨਾ ਫਿਰ ਤੂੰ ਮੈਨੂੰ ਹੁਣ ਦੱਸਦੀ ਆ, ਉਹ ਵੀ ਮੇਰੇ ਪੁੱਛੇ ਤੋਂ।
ਹੁਣ ਕੀ ਪਤਾ ਕੀ।
ਤੂੰ ਮੈਨੂੰ ਪਹਿਲਾਂ ਦੱਸ ਨਹੀਂ ਸੀ ਸਕਦੀ?
ਮੰਮੀ, ਘਰੇ ਨਹੀਂ ਹੈਗੇ ਸੀਗੇ ਤੁਸੀਂ, ਤੁਹਾਨੂੰ ਆਵਾਜ਼ਾਂ ਮਾਰੀਆਂ, ਤੁਸੀਂ ਨਾ ਹੈਗੇ ਘਰੇ। ਹੁਣ ਕਹਿੰਦੇ ਆਪਣੀ ਜੀਤੀ ਵੀ ਗਈ ਹੋਈ ਹੈ ਪੜਨ, ਹੁਣ ਆਏ ਹੋ ਤੁਸੀਂ।
ਗੱਲ ਕੀ ਹੋ ਗਈ ਹੋਊ? ਬਸ ਮੈਨੂੰ ਤਾਂ ਲੱਗਦਾ ਜ਼ਰੂਰ ਖੇਤ ਕਿਸੇ ਨਾਲ ਉਹਦਾ ਹੋ ਗਿਆ ਹੋਊ ਲੜਾਈ ਝਗੜਾ।
ਮੰਮੀ ਨਹੀਂ, ਜੇ ਖੇਤ ਲੜਾਈ ਝਗੜਾ ਹੁੰਦਾ ਤਾਂ ਇੰਨਾ ਪਰੇਸ਼ਾਨ ਤਾਂ ਕਦੇ ਵੀ ਨਹੀਂ ਹੋਏ। ਪਹਿਲਾਂ ਕਿਹੜਾ ਕੁਝ ਹੋਇਆ ਨਹੀਂ, ਖੇਤ ਲੜਾਈ ਝਗੜੇ ਹੋਏ ਨਹੀਂ।
ਉਹ ਤੈਨੂੰ ਪਤਾ ਉੱਥੇ ਇੰਨੇ ਦਿਹਾੜੀ ਲੱਗੇ ਹੋਏ, ਕਿਸੇ ਨੇ ਕੁਛ ਨਾ ਕੁਛ ਕਹਿਤਾ ਹੋਊਗਾ। ਤੈਨੂੰ ਪਤਾ ਇਹ ਵਿੱਚ ਫਿਰ ਹਰੇਕ ਦੇ ਸਰਪੰਚੀ ਘੋਟਦਾ, ਅਗਲੇ ਆਪਸ ਚ ਹੀ ਲੜ ਪਏ ਹੋਣੇ ਹੈਗੇ। ਵੀ ਦੱਸ ਫਿਰ ਘੱਟੋ ਘੱਟ ਮੈਨੂੰ ਦੱਸ ਕੇ ਤਾਂ ਵਗ ਜਾਓ। ਤੂੰ ਫੋਨ ਲਾ ਕੇ ਪੁੱਛ ਉਹਨੂੰ ਵੀ ਕਿੱਥੇ ਐ।
ਮੰਮੀ, ਫੋਨ ਮੇਰੇ ਦਿਮਾਗ 'ਚ ਫਰਕ ਤਾਂ ਨਹੀਂ ਹੈਗਾ ਕਿ ਮੈਂ ਉਹੀ ਕਹੀ ਜਾਂਦੀ ਆ। ਮੈਂ ਫੋਨ ਲਾ ਕੇ ਦੇਖ ਲਿਆ, ਮੇਰਾ ਫੋਨ ਨਹੀਂ ਚੱਕਿਆ। ਮੈਨੂੰ ਬਹੁਤ ਟੈਨਸ਼ਨ ਹੋਈ ਪਈ ਆ ਮਾਂ, ਸੱਚੀ ਮੈਨੂੰ ਸਮਝ ਨਹੀਂ ਆਉਂਦਾ ਕੀ ਕਰਾਂ। ਨਾਲੇ ਮੰਮੀ, ਜੇ ਖੇਤ ਲੜਾਈ ਹੁੰਦੀ ਹੁੰਦੀ ਤਾਂ ਹੱਥ 'ਚ ਫੋਨ ਕਾਹਤੋਂ ਡਿੱਗਦਾ, ਇੰਨੇ ਘਬਰਾਉਂਦੇ ਕਾਹਤੋਂ?
ਨਾ
ਸੱਚੀ ਮੇਰੇ ਤਾਂ ਦਿਲ ਨਾ ਉਹਨਾਂ ਡੁੱਬੀ ਡੁੱਬੀ ਜਾਂਦਾ।
ਨਹੀਂ ਬਸ ਕਰ, ਤੂੰ ਤਾਂ ਉਹੀ ਪੁੱਠਾ ਸੋਚਦੀ ਰਹਿਣੀ ਆ ਸਾਰਾ ਦਿਨ, ਉਹੀ ਨਾ ਦਿਲ ਡੋਬੀ। ਚੱਲ ਕੋਈ ਨਹੀਂ, ਆ ਜਾਂਦਾ, ਐਡੀ ਵੀ ਕੋਈ ਗੱਲ ਨਹੀਂ ਹੈਗੀ। ਕੋਈ ਨਾ, ਉਹਨਾਂ ਦਾ ਟਿਕਟ ਕਰਾ ਕੇ ਹੁਣ ਆ ਜਾਊਗਾ।
ਕਦੋਂ ਦੇ ਗਏ ਆ ਸਵੇਰ ਦੇ, ਹਜੇ ਤੱਕ ਨਹੀਂ ਆਏ ਹੈਗੇ। ਮੈਨੂੰ ਤਾਂ ਬਾਹਲੀ ਮੈਨੂੰ ਆਏਂ ਹੋਈ ਜਾਂਦਾ, ਜਿਨ੍ਹਾਂ ਨਾਲ ਆਪਣਾ ਕੇਸ ਚੱਲਦਾ ਸੀਗਾ, ਉਹ ਲੜਾਈ ਜੀ ਹੋਈ, ਉਹਨਾਂ ਨਾਲ ਤਾਂ ਨਹੀਂ ਕੋਈ ਗੱਲਬਾਤ ਹੋ ਗਈ?
ਨਾ ਉਹਨਾਂ ਨਾਲ ਹੁਣ ਕੀ ਗੱਲਬਾਤ ਹੋਣੀ ਹੈਗੀ? ਹੁਣ ਤਾਂ ਕੋਈ ਗੱਲ ਨਹੀਂ ਹੋਏਗੀ ਆਪਣੀ। ਕੀ ਪਤਾ ਫਿਰ ਭਾਈ, ਇਹ ਤਾਂ ਹੁਣ ਉਹੀ ਜਾਣਦਾ ਹੈਗਾ ਵੀ ਕਿਹਦੇ ਨਾਲ ਲੜਾਈ ਹੋਈ ਹੈ, ਕਿੱਥੇ ਗਿਆ ਕਿੱਥੇ ਨਾ। ਅੱਜ ਕੱਲ ਪੁੱਤ ਮੇਰੀ ਗੱਲ ਸੁਣ, ਲਾਡੀ ਵੀ ਕਮਲਾ ਹੈ, ਜੇ ਉਹਨੂੰ ਕੋਈ ਦੋਸਤ ਮਿੱਤਰ ਫੋਨ ਕਰਦੇ ਉਹਦੀ ਭੱਜਿਆ ਜਾਂਦਾ ਠੂ ਹਨਾ। ਤੈਨੂੰ ਨਹੀਂ ਪਤਾ ਵੇਲੇ ਵਕਤ ਬਹੁਤ ਮਾੜੇ ਆ, ਲੜਾਈ ਕਿਸੇ ਦੀ ਹੁੰਦੀ ਹੈ, ਅਗਲਾ ਨਾਂ ਵਿੱਚ ਕਿਸੇ ਦਾ ਧਰਦਾ। 20 20 ਥਾਈਂ ਇਹੋ ਜਿਹਾ ਕੁਛ ਹੋਇਆ।
ਮੰਮੀ, ਆਹੀ ਤਾਂ ਗੱਲ ਆ, ਕਿਸੇ ਦੀ ਸੁਣਦੇ ਵੀ ਨਹੀਂ ਹੈਗੇ, ਘਰਦਿਆਂ ਦੀ ਤਾਂ ਜਮੀ ਨਹੀਂ ਸੁਣਦੇ। ਤੁਸੀਂ ਕਹਿ ਦੋ, ਮੈਂ ਕਹਿੰਦਾ, ਆਪਣੀ ਗੱਲ ਨਹੀਂ ਸੁਣਦੇ। ਬਾਹਰੋਂ ਕੋਈ ਫੋਨ ਕਰਦੇ ਭੱਜੇ ਜਾਂਦੇ ਆ, ਮਿੰਟਾਂ 'ਚ ਮਗਰ ਲੱਗ ਜਾਂਦੇ ਆ। ਹੁਣ ਕਿਸੇ ਦਾ ਕੀ ਇਤਬਾਰ ਕਰ ਸਕਦੇ ਆ ਆਪਾਂ?
ਉਹੀ ਤਾਂ ਹੈ। ਆ ਦੇਖ ਲੈ ਹੁਣ ਗੁਰਮੇਲ ਕੇ ਲੜਾਈ ਹੋਈ ਸੀ, ਮੁੰਡਾ ਉਹਨਾਂ ਦਾ ਲੜਿਆ ਆ ਕਿਸੇ ਨਾਲ, ਉਹਨਾਂ ਨੇ ਕਹਾ ਜਿੱਦ ਬਹਿਸ ਦੇ ਮਾਰੇ ਨੇ ਵਿੱਚ ਪ੍ਰਾਹੁਣੇ ਦਾ ਨਾਂ ਧਰਤਾ। ਉਹ ਇਹ ਲੜਾਈ ਹੁੰਦੀ ਸੀ, ਉਹਦਾ ਵਿਚਾਰਾ ਊਂ ਆਇਆ ਹੋਇਆ ਸੀ, ਉਹਨੇ ਸਮਾਂ ਛੜਾਇਆ ਉਹਨਾਂ ਨੂੰ ਹੈ ਵੀ ਚੱਲ ਭਾਈ ਕਾਹਨੂੰ ਲੜਦੇ ਆ। ਅਗਲੇ ਨੇ ਕਰੋੜ ਦੇ ਮਾਰੇ ਨੇ ਪ੍ਰਾਹੁਣੇ ਦਾ ਨਾਂ ਧਰਤਾ ਹੈ ਵੀ ਇਹਨੇ ਅੱਗੇ ਸਾਡੇ ਸੱਟਾਂ ਮਾਰੀਆਂ, ਇਹਨੇ ਐਂ ਕਰਿਆ, ਇਹਨੇ ਬਾਹ ਕਰਿਆ। 4 ਲੱਖ ਰੁਪਇਆ ਲੱਗਿਆ ਪ੍ਰਾਹੁਣੇ ਦਾ ਗਾਹਾਂ। ਇਹ ਤਾਂ ਅਗਲਾ ਬਲੀ ਦਾ ਬੱਕਰਾ ਕੋਈ ਊਂ ਹੀ ਬਣ ਜਾਂਦਾ ਹੁੰਦਾ ਹੋਰ।
ਮੰਮੀ, ਤੁਸੀਂ ਮੈਨੂੰ ਹੋਰ ਨਾ ਡਰਾਈ ਜਾਓ, ਮੈਨੂੰ ਤਾਂ ਪਹਿਲਾਂ ਹੀ ਡਰ ਲੱਗੀ ਜਾਂਦਾ, ਪਤਾ ਨਹੀਂ ਕੀ ਹੋ ਗਿਆ।
ਲੈ, ਮੈਂ ਤਾਂ ਤੈਨੂੰ ਗੱਲ ਦੱਸੀ ਆ, ਮੈਂ ਤੈਨੂੰ ਭਲਾ ਕੀ ਡਰਾਉਣਾ ਹੈਗਾ, ਉਹੀ ਹਰੇਕ ਗੱਲ ਦਾ ਮੇਰੇ ਸਿਰ ਠੋਣਾ ਭੰਨ ਦਿਆ ਕਰ।
ਮੰਮੀ, ਤੂੰ ਤਾਂ ਨਾ ਮੇਰੇ ਨਾਲ ਲੜਨ ਬੈਠ ਜੰਨੀ ਆ। ਘਰੇ ਕੋਈ ਇੱਕ ਗੱਲ ਹੁੰਦੀ ਪਰੇਸ਼ਾਨੀ ਲਈ, ਉਹ ਤਾਂ ਬਹਿ ਕੇ ਮੇਰੇ ਨਾਲ ਸੁਲਝਾ ਲਿਆ ਕਰ, ਤੂੰ ਤਾਂ ਅੱਗੋਂ ਮੈਨੂੰ ਮਿਹਣੇ ਜਿਹੇ ਦੇਣ ਲੱਗ ਜੰਨੀ ਆ।
ਫਿਰ ਹੁਣ ਮੈਂ ਤਾਂ ਨੀ ਉਹਨੂੰ ਕਿਹਾ ਵੀ ਭਾਈ ਬਿਨਾਂ ਦੱਸੇ ਜਾ।
ਗੁੱਸਾ ਉਹਦੇ ਤੇ ਲਾਹੀ ਮੇਰੇ ਤੇ ਜਾਨੀ ਹੈ।
ਪਰ ਹੋਰ ਕੀ ਕਰਾਂ? ਤੂੰ ਮਾੜਾ ਮੋਟਾ ਨੂੰ ਸਮਝਾਇਆ ਕਰ ਭਾਈ, ਘਰੇ ਗੱਲ ਦੱਸ ਕੇ ਤਾਂ ਜਾਇਆ ਕਰ ਵੀ ਕਿੱਧਰ ਚੱਲਿਆ।
ਸੁਣਦਾ ਮੇਰੀ ਗੱਲ ਸੁਣਦਾ ਕੋਈ? ਮੇਰੇ ਕਹੇ ਕੋਈ ਨਹੀਂ ਸਮਝਦਾ ਮੇਰੀ ਤਾਂ। ਜੇ ਤੈਨੂੰ ਕੋਈ ਗੱਲ ਕਹਿਣੀ ਹੈ, ਤੈਨੂੰ ਬੁਰੀ ਲੱਗਦੀ ਹੈ, ਜੇ ਉਹਨੂੰ ਕਹਿਣੀ ਉਹਨੂੰ ਬੁਰੀ ਲੱਗਦੀ। ਉਹਨੂੰ ਤਾਂ ਆਏਗਾ ਵੀ ਮਾਂ ਤਾਂ ਉਹੀ ਬੋਲੀ ਜਾਂਦੀ ਹੈ, ਸਾਰੇ ਟੱਬਰ ਚੋਂ ਸਿਆਣਾ ਤਾਂ ਮੈਂ ਹੀ ਆ, ਕਿਹੜਾ ਕੋਈ ਕਿਸੇ ਦੀ ਸੁਣਦਾ ਹੈ?
ਮੰਮੀ, ਮੈਂ ਤੁਹਾਨੂੰ ਬਿਨਾਂ ਗੱਲ ਤੋਂ ਨਹੀਂ ਬੋਲਦੀ, ਜੇ ਕੋਈ ਗੱਲ ਹੁੰਦੀ ਹੈ ਨਾ ਫੇਰ ਹੀ ਕਹਿਣੀ ਆ।
ਚੱਲ ਭਈ, ਆਪਾਂ ਤਾਂ ਕੁਝ ਕਹਿੰਦੇ ਹੀ ਨਹੀਂ। ਮੈਨੂੰ ਕੀ ਲੋੜ ਆ ਆਪਦੀ ਬੇਇੱਜ਼ਤੀ ਕਰਾਉਣ ਦੀ ਸੋਥੋਂ?
ਫਿਰ
ਆਪਾਂ ਤਾਂ ਚੁੱਪਾਂਗੇ।
ਫਿਰ ਮੈਂ ਜਜੀਤੀ ਵਾਲੀ ਗੱਲ ਤੇ ਤੁਹਾਨੂੰ ਕੁਝ ਕਿਹਾ ਤਾਂ ਕੱਲ ਤੁਸੀਂ ਮੇਰੇ ਨਾਲ ਲੜ ਪਏ, ਜਦ ਕਿ ਮੈਂ ਉਹਨੂੰ ਇੰਨੀ ਗੱਲ ਹੀ ਕਹੀ ਸੀ ਵੀ ਘਰ ਦਾ ਕੰਮ ਕਰਿਆ ਕਰ। ਹੋਰ ਉਹਨੂੰ ਮੈਂ ਮਾੜੀ ਚੰਗੀ ਕੀ ਕਹਿਤੀ ਸੀ? ਸਗੋਂ ਤੁਸੀਂ ਉਹਨੂੰ ਕਹਿਣਾ ਸੀ ਵੀ ਹਾਂ ਦੀ ਭਾਬੀ ਨਾਲ ਕੰਮ 'ਚ ਹੱਥ ਵਟਾਇਆ ਕਰ, ਸਗੋਂ ਤੁਸੀਂ ਅੱਗੋਂ ਮੇਰੇ ਨਾਲ ਲੜਨ ਲੱਗ ਗਏ।
ਮਾੜਾ ਮੋਟਾ ਨਾ ਬੇੜਾ ਵੀ ਦੇਖ ਲਈਦਾ ਹੁੰਦਾ ਹੈਗਾ ਵੀ ਉਹ ਕਿਹੜੇ ਹਾਲਾਤਾਂ ਚੋਂ ਨਿਕਲ ਰਹੀ ਹੈ ਤੇ ਆਪਾਂ ਉਹਨੂੰ ਕਿਹੜੇ ਹਿਸਾਬ ਨਾਲ ਬੋਲਦੇ ਆ। ਉਹਨੂੰ ਤਾਂ ਮਿੱਠਾ ਪਿਆਰ ਨਾਲ ਬੋਲੋ ਤੁਸੀਂ ਹੈ, ਤੂੰ ਪੈਣੀ ਵੱਡੂ ਖਾਊਂ ਕਰਨ ਵਾਲਿਆਂ ਵਾਂਗੂ।
ਮੰਮੀ, ਜਦੋਂ ਔਖਾ ਵੇਲਾ ਸੀ ਵਧੀਆ ਪਿਆਰ ਨਾਲ ਕਢਾਇਆ ਆਪਾਂ ਉਹਦਾ, ਠੀਕ ਹੈ? ਹੁਣ ਉਸ ਗੱਲ ਨੂੰ ਬਹੁਤ
ਹੁਣ ਫਿਰ ਉਹਦੇ ਡਾਂਗ ਤਾਂ ਨਹੀਂ ਮਾਰਨੀ ਆਪਾਂ।
ਫਿਰ ਮੰਮੀ ਤੂੰ ਜਮਾਂ ਵੀ ਨਹੀਂ ਉਹਨੂੰ ਬੋਲਦੀ ਹੈ ਪਿਆਰ ਨਾਲ, ਕਿਉਂ ਨਹੀਂ ਬੋਲਦੀ?
ਹੁਣ ਨਹੀਂ ਬੋਲ ਸਕਦੀ ਉਹਨੂੰ ਪਿਆਰ ਨਾਲ? ਹਾਂ, ਕਿੰਨਾ ਕੁ ਚਿਰ ਹੈ ਜਵਾਕੜੀ ਉਰੇ ਵਗ ਜੂ ਆਪਦੇ ਘਰੇ।
ਜੇ ਕੰਮ ਦਾ ਕਹਿ ਦਿੰਦੀ ਆ ਤਾਂ ਤੁਸੀਂ ਵੀ। ਮੰਮੀ, ਤੁਸੀਂ ਤਾਂ ਨਾ ਕਿਸੇ ਬਾਰੇ ਕੁਝ ਨਹੀਂ ਸੁਣਦੇ। ਜਿਵੇਂ ਲਾਡੀ ਨੂੰ ਕੁਝ ਕਹਿਣੀ ਆ ਤਾਂ ਤੁਸੀਂ ਮੇਰੇ ਨਾਲ ਲੜਨਾ ਹੁੰਦਾ, ਜੇ ਹੁਣ ਜੀਤੀ ਨੂੰ ਕੁਝ ਕਹਿਣੀ ਆ ਤਾਂ ਤੁਸੀਂ ਮੇਰੇ ਨਾਲ ਲੜਨਾ। ਮੈਂ ਤਾਂ ਜੀਤੀ ਦੇ ਭਲੇ ਵਾਸਤੇ ਕਹਿਣੀ ਆ, ਬਾਕੀ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ।
ਮਾਂ ਤਾਂ ਜਾਣੀ ਦੀ ਤੁਹਾਡਾ ਮਾੜਾ ਹੀ ਕਰਦੀ ਹੈਗੀ। ਮੈਂ ਨਹੀਂ ਤੁਹਾਡੇ ਭਲੇ ਵਾਸਤੇ ਤੁਹਾਨੂੰ ਕੋਈ ਗੱਲ ਕਹਿੰਦੀ ਹਨਾ।
ਮੈਂ ਤੁਹਾਨੂੰ ਫੋਨ ਲਿਆ ਕੇ ਦਿੰਨੀ ਆ ਤੁਹਾਡੇ ਵਾਲਾ, ਉਹ ਤੋਂ ਫੋਨ ਲਾ ਕੇ ਦੇਖ ਲਓ ਜੇ ਤੁਹਾਡਾ ਚੱਕਦਾ ਤਾਂ।
ਜਾਂ ਲਿਆ ਦੇ ਲੈ, ਪੁੱਛ ਲੈਨੀ ਆ ਫੋਨ ਲਾ ਕੇ। ਫੋਨ ਕਿਹੜਾ ਚੱਕੂਗਾ? ਜੇ ਤਾਂ ਮਾਂ ਦਾ ਡਰ ਹੋਵੇ ਫਿਰ ਤਾਂ ਦੱਸ ਕੇ ਵੀ ਜਾਵੇ, ਆਪ ਹੁਦਰੀਆਂ ਕਰਦੇ ਤੁਰੇ ਫਿਰਦੇ ਹੈਗੇ।
ਹਰਪ੍ਰੀਤ ਪੁੱਤ, ਚੁੱਪ ਕਰ, ਆ ਜਾਂਦੇ ਕੋਈ ਫੋਨ, ਐਵੇਂ ਨਾ ਉਹ ਕਰੀ ਚੱਲ ਬਸ।
ਭੂਆ, ਕਿਵੇਂ ਚੁੱਪ ਕਰ ਤੂੰ? ਮੇਰੀ ਦੇਖ ਲਓ, ਤੁਸੀਂ ਗੱਲ ਨਹੀਂ ਕਰਵਾਈ, ਨਾ ਹੀ ਮੈਨੂੰ ਫੋਨ ਫੜਾਓ ਤੁਸੀਂ।
ਓਹੋ, ਕੋਈ ਨਹੀਂ, ਗੱਲ ਵੀ ਹੋ ਜੂਗੀ, ਐਵੇਂ ਨਾ ਉਹ ਕਰੀ ਜਾ।
ਬਸ ਤੁਸੀਂ ਕੱਲਾ ਐ ਕਹੀ ਨਾ, ਕਾਲਾ ਠੀਕ ਹੈ, ਕਾਲਾ ਠੀਕ ਹੈ। ਜੇ ਤੁਹਾਨੂੰ ਮੈਂ ਵੀਡੀਓ ਕਾਲ ਦਾ ਕਹਿੰਦੀ, ਤੁਸੀਂ ਉਹ ਨਹੀਂ ਕਰਵਾਉਂਦੇ। ਜੇ ਮੈਂ ਫੋਨ ਦਾ ਕਹਿੰਦੀ, ਫੋਨ ਤੇ ਗੱਲ ਨਹੀਂ ਕਰਵਾਉਂਦੇ।
ਉਹ ਕੋਈ ਨਹੀਂ, ਹਜੇ ਉਹ ਠੀਕ ਨਹੀਂ ਹੈਗਾ, ਜਦੋਂ ਮਾੜੀ ਜੀ ਉਹਨੂੰ ਸੁਰਤ ਆ ਗਈ ਨਾ, ਗੱਲ ਕਰਾ ਦੂੰਗੀ।
ਫਿਰ ਮੈਨੂੰ ਵਗ ਜਾਂਦਾ, ਮੈਨੂੰ ਕਿਉਂ ਨਹੀਂ ਜਾਣ ਦਿੰਦੇ ਤੁਸੀਂ ਹਸਪੀਟਲ?
ਨਹੀਂ ਪੁੱਤ, ਤੂੰ ਇਸ ਹਾਲਤ 'ਚ ਨਹੀਂ ਜਾ ਸਕਦੀ ਉੱਥੇ।
ਮੈਂ ਕਿਉਂ ਨਹੀਂ ਜਾ ਸਕਦੀ? ਮੈਂ ਕਿਉਂ ਨਹੀਂ ਮੇਰੇ ਘਰ ਵਾਲੇ ਕੋਲ ਜਾ ਸਕਦੀ? ਕਿਉਂ ਨਹੀਂ ਮੈਂ ਗੱਲ ਕਰ ਸਕਦੀ ਉਹਦੇ ਨਾਲ? ਕਿਉਂ ਤੁਸੀਂ ਇੱਥੇ ਮੈਨੂੰ ਘਰ 'ਚ ਬੰਨ ਰੱਖਿਆ?
ਨਹੀਂ ਬੰਨਿਆ ਕਮਲੀਏ, ਦੱਸ ਤੂੰ ਸਿੱਟੀ ਹੋਈ ਹੈ ਕਿ ਕਾਲਾ? ਐਵੇਂ ਨਾ ਬੋਲੀ ਜਾ। ਨਾਲੇ ਪੁੱਤ, ਤੈਨੂੰ ਪਤਾ ਹੈਗਾ ਤੇਰੇ ਹਾਲਤ ਕਿਹੋ ਜਿਹੀ ਆ, ਉੱਥੇ ਜ਼ਿਆਦੇ ਤੂੰ ਆਪ ਢਿੱਲੀ ਮੱਠੀ ਹੋ ਗਈ, ਫਿਰ ਅਸੀਂ ਤੈਨੂੰ ਸਾਂਭਾਂਗੇ ਕਿ ਕਾਲੇ ਨੂੰ? ਮੈਨੂੰ ਐ ਤਾਂ ਦੱਸ ਦੇ।
ਪਤਾ ਨਹੀਂ ਭੂਆ, ਅਸੀਂ ਕਿਹੜੇ ਪਾਪ ਕੀਤੇ ਆ, ਕਾਹਦੀ ਸਜ਼ਾ ਮਿਲੀ ਜਾਂਦੀ ਹੈ ਸਾਨੂੰ। ਜਦੋਂ ਇੰਜ ਲੱਗਦਾ ਸਾਨੂੰ ਵੀ ਹਾਂ ਹੁਣ ਸਹੀ ਹੋਈ ਜਾਂਦਾ ਸਾਡੇ ਨਾਲ, ਉਹਦੇ ਕੁਛ ਨਾ ਕੁਛ ਹੋ ਜਾਂਦਾ ਹੈ।
ਕੋਈ ਨਹੀਂ ਪੁੱਤ, ਵਕਤ ਹੁੰਦਾ ਹੈਗਾ, ਬਸ ਚੁੱਪ ਕਰ, ਸਭ ਕੁਝ ਠੀਕ ਹੋ ਜੂ।
ਕਦੋਂ ਹੋਊਗਾ ਭੂਆ?
ਮੇਰੀ ਗੱਲ ਸੁਣ, ਮੈਂ ਨਾ ਤੇਰੇ ਚਾਚੇ ਨੂੰ ਫੋਨ ਲਾਉਣੀ ਆ, ਉਹਨੂੰ ਕਹਿੰਨੀ ਆ ਕਿ ਸਾਰੀ ਗੱਲਬਾਤ, ਤੂੰ ਨਾ ਉਹ ਕਰੀ ਜਾ।
ਹਾਂ ਭੂਆ, ਸਹੀ ਕਿਹਾ ਤੂੰ ਨਾ, ਚਾਚੇ ਨੂੰ ਫੋਨ ਕਰ। ਮੈਨੂੰ ਨਾ ਲਾਡੀ ਵਰਗਾ ਤਾਂ ਯਕੀਨ ਨਹੀਂ ਹੈਗਾ, ਇਹ ਕੁਝ ਵੀ ਕਰ ਸਕਦੇ ਆ। ਮੈਨੂੰ ਚਾਚੇ ਤੇ ਬਾਹਲਾ ਯਕੀਨ ਆ। ਚਾਚਾ ਜਾਊਗਾ ਕਾਲੇ ਕੋਲ।
ਹਾਂ ਹਾਂ, ਕੋਈ ਨਹੀਂ, ਘਬਰਾ ਨਾ, ਮੈਂ ਕਰਦੀ ਆ ਫੋਨ। ਠੀਕ ਹੈ?
ਹਾਂ ਚਾਚਾ।
ਫਿਰ ਵੀ ਸਿਆਣਾ ਹੈਗਾ।
ਮੈਂ ਕਹਿੰਦੀ ਜਲਦੀ ਤੋਂ ਜਲਦੀ ਫੋਨ ਕਰ ਤੇ ਫਿਰ ਮੈਨੂੰ ਦੱਸ, ਫਿਰ ਮੈਨੂੰ ਚਾਚਾ ਲੈ ਕੇ ਜਾਊਗਾ, ਮੈਨੂੰ ਪਤਾ ਹੈ।
ਓਹੋ, ਜਿੱਦ ਨਹੀਂ ਕਰੀਦੀ ਹੁੰਦੀ, ਕਮਲੀ ਨਾ ਹੋਵੇ ਤਾਂ।
ਤੁਹਾਡਾ ਤਾਂ ਮੈਨੂੰ ਪਤਾ, ਤੁਸੀਂ ਨਹੀਂ ਲੈ ਕੇ ਜਾਂਦੇ ਮੈਨੂੰ ਕਿਤੇ ਵੀ। ਜਦੋਂ ਚਾਚਾ ਆ ਗਿਆ ਨਾ, ਉਦੋਂ ਲੈ ਕੇ ਜਾਊਗਾ ਮੈਨੂੰ ਨਾਲ ਕਾਲੇ ਕੋਲ।
ਇਹ ਵੀ ਕੱਲ ਦਾ ਗਿਆ ਹੋਇਆ ਹੈਗਾ, ਹਜੇ ਤੱਕ ਕੁਛ ਪਤਾ ਨਹੀਂ ਹੈਗਾ ਮੁੰਡੇ ਦਾ। ਪਤਾ ਨਹੀਂ ਮਿਲਿਆ ਉਹਨੂੰ, ਪਤਾ ਨਹੀਂ ਮਿਲਿਆ ਨਹੀਂ ਹੈਗਾ। ਮੇਰਾ ਤਾਂ ਕਿਤੇ ਜੀ ਨਹੀਂ ਲੱਗਦਾ। ਆਈ ਨਹੀਂ ਹੈਗਾ ਵੀ ਫੋਨ ਕਰਕੇ ਦੱਸਦਾ ਘਰੇ। ਮੈਂ ਹੀ ਕਰ ਲੈਂਦੀ ਹਾਂ ਫੋਨ, ਹੁਣੇ ਤਾਂ ਕਰਨਾ ਹੀ ਨਹੀਂ ਹੈਗਾ। ਹੈਲੋ, ਹਾਂ, ਮੈਂ ਤਾਂ ਹੀ ਪੁੱਛਦੀ ਸੀ ਮਹਾ ਕਿਵੇਂ ਜੱਸ ਮਿਲਿਆ? ਮਿਲਿਆ ਨਹੀਂ ਹੈਗਾ। ਦੇਖ ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਸੀਗਾ ਵੀ ਇਹ ਉਹਦਾ ਪੱਕਾ ਯਾਰ ਦੋਸਤ ਆ, ਵੀ ਇੱਥੇ ਤਾਂ ਉਹ ਪੱਕਾ ਹੀ ਹੋਊਗਾ। ਨਾਲੇ ਆਪਾਂ ਤਾਂ ਇਹ ਗੱਲ ਦੇ ਮਾਰਨ ਨੇ ਨਾ ਪਹਿਲਾਂ ਫੋਨ ਵੀ ਨਹੀਂ ਕਰਕੇ ਦੱਸਿਆ ਸੀ ਵੀ ਜੇ ਹੋਇਆ ਵੀ ਨਾ ਤੇ ਕਿਸੇ ਪਾਸੇ ਵਗ ਨਾ ਜਾਵੇ ਉੱਥੇ। ਮੇਰੀ ਗੱਲ ਸੁਣੋ, ਤੁਸੀਂ ਤਾਂ ਮੇਰੀ ਬਾਅਦ ਚ ਭੜਕ ਲਿਓ ਮੇਰੇ ਤੇ, ਜਿਹੜਾ ਕੁਝ ਕਹਿਣਾ ਹੋਇਆ ਮੈਨੂੰ ਕੁਝ ਮਰਜ਼ੀ ਕਹੀ ਚਲੋ, ਪਰ ਹਾਰੇ ਮੁੰਡੇ ਨੂੰ ਲਿਆਓ ਘਰੇ। ਕਿੱਦੇ ਦੀ ਕਹੀ ਜਾਨੀ ਆ, ਥਾਣੇ 'ਚ ਰਿਪੋਰਟ ਕਰ ਦੇ, ਮੰਨਦਾ? ਕਰਨੀ ਤਾਂ ਪਊਗੀ। ਹਾਂ, ਤੂੰ ਤਾਂ ਕੱਲਾ ਇਹ ਗੱਲ ਨੂੰ ਚੱਲੀ ਚੱਲ ਵੀ ਹਾਂ ਮੇਰੀ ਬੇਇੱਜ਼ਤੀ ਹੋਊ, ਮੇਰੀ ਬੇਇੱਜ਼ਤੀ ਹੋਊ। ਇਹੋ ਜਿਹੀ ਇੱਜ਼ਤ ਦਾ ਕਰਨਾ ਕੀ ਐ, ਮੈਨੂੰ ਐਂ ਤਾਂ ਦੱਸ। ਅੱਛਾ, ਕੱਲਾ ਲੋਕਾਂ ਦੀ ਸੁਣੀ ਚੱਲੀ ਵੀ ਲੋਕ ਕੀ ਕਹਿਣਗੇ। ਲੋਕਾਂ ਨੇ ਤਾਂ ਜਿਹੜਾ ਕੁਝ ਕਹਿਣਾ ਉਹ ਤਾਂ ਕਹਿਣਾ ਹੀ ਕਹਿਣਾ ਹੈ। ਠੀਕ ਹੈ ਨਾ? ਕਿਸੇ ਦਾ ਮੂੰਹ ਨਹੀਂ ਫੜ ਸਕਦੇ ਆਪਾਂ। ਪਰ ਮੈਨੂੰ ਨਹੀਂ ਪਤਾ ਹੈਗਾ, ਥਾਣੇ 'ਚ ਰਿਪੋਰਟ ਕਰ, ਫਿਰ ਪਤਾ ਲੱਗੂ। ਕੀ ਪਤਾ ਮੁੰਡਾ ਕੁਛ ਹੋਰ ਹੀ ਨਾ ਕਰ ਬੈਠੇ। ਮੇਰਾ ਤਾਂ ਨਾ ਚਿੱਤ ਘਬਰਾਈ ਜਾਂਦਾ ਹੈਗਾ। ਹਾੜੇ ਹਾੜੇ ਮੇਰੇ ਮੁੰਡੇ ਨੂੰ ਲਿਆ ਤੂੰ। ਹਾਂ, ਹੁਣੀ ਘਰੇ ਫੇਰ ਆਈ, ਪਹਿਲਾਂ ਥਾਣੇ 'ਚ ਰਿਪੋਰਟ ਕਰਕੇ ਆਈ, ਫੇਰ ਆਈ ਘਰੇ। ਠੀਕ ਹੈ।
ਕਿੱਥੇ ਕਿੱਥੇ ਨਹੀਂ ਭਾਲ ਲਿਆ ਜੱਸ ਨੂੰ ਅਸੀਂ ਨੇ, ਹੈ ਜਾਂ ਕਿੱਥੇ ਚੱਲ ਗਿਆ ਉਹ? ਜ਼ਰੂਰ ਕੁਛ ਨਾ ਕੁਛ ਹੋਇਆ ਉਹਦੇ ਨਾਲ। ਨਹੀਂ ਇੰਨਾ ਟਾਈਮ ਤਾਂ ਮੇਰਾ ਮੁੰਡਾ ਊਈਂ ਨਹੀਂ ਰਹਿੰਦਾ ਹੈਗਾ, ਚਾਹੇ ਕਿੰਨੀ ਲੜਿਆ ਹੋਵੇ ਮੇਰੇ ਨਾਲ, ਮੈਨੂੰ ਫੋਨ ਤਾਂ ਕਰਦਾ ਹੀ ਕਰਦਾ। ਮੇਰੇ ਨਾਲ ਗੱਲ ਕਰੇ ਬਗੈਰ ਤਾਂ ਉਹ ਜਮੀ ਨਹੀਂ ਰਹਿੰਦਾ ਹੈਗਾ। ਪਤਾ ਨਹੀਂ ਕੀ ਹੋ ਰਿਹਾ ਹੈਗਾ, ਪਤਾ ਨਹੀਂ ਕਿਹੜੇ ਚੰਦਰੇ ਲੋਕਾਂ ਦੀ ਨਜ਼ਰ ਲੱਗ ਗਈ ਮੇਰੇ ਘਰ ਨੂੰ। ਮੇਰਾ ਤਾਂ ਕਿਤੇ ਜੀ ਨਹੀਂ ਲੱਗਦਾ, ਘਰ ਵੀ ਮੈਨੂੰ ਖਾਣ ਨੂੰ ਆਉਂਦਾ ਹੈਗਾ। ਉਹ ਨਾ ਮੈਂ ਮਾਂ ਨੂੰ ਬੁਲਾ ਲੈਂਦੀ ਹਾਂ ਉਰੇ, ਮਾਂ ਨੂੰ ਬੁਲਾ ਲੈਂਦੀ, ਨਾਲੇ ਉਹਨੂੰ ਮੈਂ ਪਹਿਲਾਂ ਦੱਸਦੀ ਨਹੀਂ ਹੈਗੀ ਵੀ ਜੱਸ ਘਰੋਂ ਗਿਆ ਹੋਇਆ। ਫੋਨ ਕਰਕੇ ਬੁਲਾ ਲੈਂਦੀ ਵੀ ਮੈਂ ਢਿੱਲੀ ਹੋ ਰਹੀ ਹਾਂ। ਫੋਨ ਕਰਦੀ ਹਾਂ ਮਾਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਮਾਂ। ਹਾਂ ਠੀਕ ਆ, ਠੀਕ ਵੀ ਆ ਤੇ ਠੀਕ ਵੀ ਨਹੀਂ ਮਾਂ। ਜੇ ਤੂੰ ਮੇਰੇ ਕੋਲੇ ਆ ਜੇ ਉਰੇ। ਨਾ ਮਾਂ, ਉਹੀ ਬਸ ਨਾ ਢਿੱਲੀ ਜਿਹੀ ਹੋ ਰਹੀ ਸੀ, ਬੁਖਾਰ ਜਿਹਾ ਚੜਦਾ ਸੀ ਮੈਨੂੰ। ਮੇਰਾ ਨਾ ਬਾਹਲਾ ਮਨ ਕਰੀ ਜਾਂਦਾ ਸੀ ਤੈਨੂੰ ਮਿਲਣ ਨੂੰ। ਦੇਖ ਮੈਥੋਂ ਤਾਂ ਆਇਆ ਨਹੀਂ ਜਾਂਦਾ, ਤੈਨੂੰ ਪਤਾ ਹੀ ਆ, ਫਿਰ ਇਹਨਾਂ ਦੀ ਰੋਟੀ ਦਾ ਔਖਾ ਹੋ ਜਾਂਦਾ ਹੈਗਾ। ਹਾਂ ਤੂੰ ਆ ਜਾ ਮਾਂ, ਨਾਲੇ ਮੇਰਾ ਮਨ ਕੁਛ ਹੋਰ ਹੋ ਜਾਊਗਾ। ਹਾਂ ਆ ਜਾ, ਅੱਜੇ ਆ ਜਾ। ਹਾਂ ਠੀਕ, ਹਾਂ ਜਿਹੜੀਆਂ 12 ਵਾਲੀ ਬੱਸ ਆਊ ਨਾ, ਇਹੀ ਚੜਿਆ ਤੂੰ। ਠੀਕ ਹੈ, ਆ ਜਾ। ਹੈ ਤਾਂ ਮਾਂ ਲੜੂਗੀ ਆ ਕੇ ਵੀ ਮੈਂ ਤੋਂ ਇੰਨੀਆਂ ਗੱਲਾਂ ਦੀ ਲੁੱਕ ਰੱਖ ਲਈ ਤੈਂ, ਪਰ ਉਹਨੂੰ ਐਵੇਂ ਦੱਸ ਵੀ ਨਹੀਂ ਸਕਦੀ ਨਾ। ਉਹ ਕੀ ਕਹੂਗੀ ਵੀ ਸਾਨੂੰ ਤਾਂ ਦੱਸਣਾ ਜ਼ਰੂਰੀ ਨਹੀਂ ਸਮਝਿਆ ਹੈਗਾ, ਇੰਨਾ ਕੁਝ ਹੋ ਗਿਆ ਘਰ 'ਚ। ਚਲ ਹੁਣ ਆਈ ਨੂੰ ਪਤਾ ਲੱਗ ਹੀ ਜਾਊ ਸਾਰਾ ਕੁਝ।
ਭਾਬੀ ਨਾਲ ਮੈਂ ਗੱਲ ਕਰਦੀ ਆ ਵੀ ਭਾਬੀ ਇਹ ਜੀ ਕੀ ਗੱਲ ਆ ਜਿਹੜਾ ਤੂੰ ਮੈਨੂੰ ਮਿਲਾਉਂਦੀ ਨਹੀਂ ਮੂੰਹ ਨਾਲ ਸਿੱਧੇ ਨਾਲ। ਐਵੇਂ ਤਾਂ ਤੂੰ ਜਮਾਂ ਨਹੀਂ ਕਰਦੀ ਸੀ ਜਿਵੇਂ ਤੂੰ ਹੁਣ ਮੇਰੇ ਨਾਲ ਕਰਨ ਲੱਗ ਗਈ। ਕੁਛ ਵੀ ਹੋ ਜਾਏ ਅੱਜ ਮੈਂ ਪੁੱਛ ਕੇ ਰਹੂੰਗੀ।
ਚੱਕ ਲਓ ਫੋਨ, ਕਿੰਨਾ ਟਾਈਮ ਹੋ ਗਿਆ, ਪਤਾ ਨਹੀਂ ਕਿੱਧਰ ਗਏ ਆ, ਕੀ ਗੱਲ ਹੋਈ ਹੋਊਗੀ, ਟੈਨਸ਼ਨ ਹੋਈ ਜਾਂਦੀ।
ਭਾਬੀ, ਤੂੰ ਇੱਥੇ ਬੈਠੀ ਆ?
ਵਿਹਲੀ ਸੀ, ਬੈਠ ਗਈ। ਕਿਉਂ, ਬੈਠ ਨਹੀਂ ਸਕਦੀ ਇੱਥੇ ਮੈਂ?
ਬੈਠ ਤਾਂ ਸਕਦੀ ਆ, ਮੈਂ ਤੈਨੂੰ ਇੱਧਰ ਲੱਭਦੀ ਫਿਰਦੀ ਸੀ, ਤੂੰ ਮਿਲੀ ਨਹੀਂ ਉਧਰ, ਮੈਂ ਲੈ ਇੱਧਰ ਹੀ ਹੋਊਗੀ।
ਕੰਮ ਸੀ ਕੋਈ?
ਨਾ, ਕੰਮ ਤਾਂ ਕੋਈ ਨਹੀਂ ਸੀ। ਭਾਬੀ, ਤੂੰ ਮੈਨੂੰ ਐਂ ਦੱਸ ਵੀ ਗੱਲ ਕੀ ਆ ਜਿਹੜਾ ਤੂੰ ਮੇਰੇ ਨਾਲ ਐਂ ਕਰਦੀ ਆ?
ਮੈਂ ਤੇਰੇ ਨਾਲ ਕੀ ਕੀਤਾ?
ਵੀ ਤੂੰ ਮੇਰੇ ਨਾਲ ਗੁੱਸੇ ਕਾਹਤੋਂ ਰਹਿਨੀ ਆ? ਪਹਿਲਾਂ ਤਾਂ ਕਦੇ ਤੂੰ ਮੇਰੇ ਨਾਲ ਐਵੇਂ ਬੋਲੀ ਨਹੀਂ, ਹੁਣ ਤੂੰ ਕਿਉਂ ਬੋਲਦੀ ਆ? ਨਾਲੇ ਦੂਜੀ ਗੱਲ, ਮੈਂ ਵੀਰੇ ਨੂੰ ਕੋਈ ਮਾੜੀ ਗੱਲ ਨਹੀਂ ਕਹੀ ਸੀ, ਤੈਨੂੰ ਵੀਰੇ ਦਾ ਪਤਾ ਹੀ ਆ, ਉਹ ਮਾੜੀ ਜਿਹੀ ਗੱਲ ਤੇ ਭੜਕ ਜਾਂਦਾ। ਮੈਂ ਤਾਂ ਵੀਰੇ ਨੂੰ ਇਹੀ ਕਿਹਾ ਸੀ ਭਾਬੀ ਤੋਂ ਪੁੱਛ ਲੈ ਵੀ ਕੋਈ ਗੱਲ ਤਾਂ ਨਹੀਂ ਹੈਗੀ।
ਤੇ ਤੇਰੇ ਵੀਰ ਨੂੰ ਕਹਿਣ ਦੀ ਲੋੜ ਹੀ ਕੋਈ ਨਹੀਂ ਸੀਗੀ। ਨਾਲੇ ਉਹਨੂੰ ਘਰ ਦੀਆਂ ਗੱਲਾਂ ਦਾ ਹਰ ਇੱਕ ਚੀਜ਼ ਦੱਸਣੀ ਜ਼ਰੂਰੀ ਨਹੀਂ ਹੁੰਦੀ। ਤੂੰ ਮੇਰੇ ਨਾਲ ਆ ਕੇ ਆਪ ਗੱਲ ਕਰ ਲੈਂਦੀ। ਨਾਲੇ ਮੈਂ ਤੈਨੂੰ ਦੱਸਿਆ ਸੀਗਾ ਵੀ ਜੀਤੀ, ਕੋਈ ਗੱਲ ਨਹੀਂ ਹੈਗੀ ਇਹੋ ਜਿਹੀ ਮੇਰੇ ਦਿਲ 'ਚ ਤੇਰੇ ਲਈ। ਬਸ ਮੈਂ ਤਾਂ ਇੰਨਾ ਕਹਿਨੀ ਆ ਵੀ ਤੂੰ ਕੱਲ ਨੂੰ ਹੁਣ ਫੇਰ ਬਗਾਨੇ ਘਰੇ ਜਾਣਾ, ਕੋਈ ਕੰਮ ਕਾਰ ਚੱਜ ਨਾਲ ਸਿੱਖ ਲੈ, ਅਗਲਿਆਂ ਦਾ ਕੋਈ ਪਤਾ ਨਹੀਂ ਹੁੰਦਾ। ਹੁਣ ਗੱਲ ਇਹ ਆ ਵੀ ਹੁਣ ਤੂੰ ਬਾਹਰ ਅੰਦਰ ਪੜਨ ਜਾਂਦੀ ਆ, ਤੇਰਾ ਕੰਮ ਛੁੱਟ ਗਿਆ ਨਾ, ਮਤਲਬ ਇਹ ਨਾ ਹੋਵੇ ਕੱਲ ਨੂੰ ਤੈਨੂੰ ਕੰਮ ਕਰਨਾ ਔਖਾ ਲੱਗੇ, ਕੱਲੀ ਪੜ੍ਹਾਈ ਪੱਲੇ ਰਹਿ ਜੇ। ਮੈਂ ਸਿਰਫ ਤੇਰੇ ਚੰਗੇ ਵਾਸਤੇ ਤੈਨੂੰ ਬੋਲਦੀ ਆ। ਮੈਨੂੰ ਐਂ ਦੱਸ, ਤੈਨੂੰ ਇੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ, ਮੈਂ ਕਦੇ ਤੈਨੂੰ ਕਦੇ ਕੁਝ ਕਿਹਾ ਸੀ? ਜੇ ਹੁਣ ਕੁਝ ਕਹਿਣ ਲੱਗੀ ਆ ਤਾਂ ਕੋਈ ਵਜ੍ਹਾ ਹੋਊਗੀ ਨਾ ਉਸ ਗੱਲ ਦੀ। ਤੂੰ ਆਪਦੇ ਵੀਰ ਨੂੰ ਇੰਨਾ ਕੁਝ ਬੋਲੀ, ਨਾਲ ਤੈਨੂੰ ਪਤਾ ਉਹਦਾ ਵੀ ਉਹ ਇੰਨੀ ਕੁ ਗੱਲ ਤੇਰੇ ਬਾਰੇ ਨਹੀਂ ਸਹਾਰ ਸਕਦਾ। ਉਹਨੇ ਨਾਲ ਦੀ ਨਾਲ ਆ ਕੇ ਮੇਰੇ ਨਾਲ ਕਲੇਸ਼ ਕੀਤਾ, ਇੰਨਾ ਕੁਝ ਮੈਨੂੰ ਬੋਲਿਆ ਤੇ ਕੱਲ ਤਾਂ ਮੈਨੂੰ ਚੱਜ ਨਾਲ ਬੁਲਾ ਵੀ ਨਹੀਂ ਰਿਹਾ।
ਕੋਈ ਨਾ ਭਾਬੀ, ਉਹ ਤਾਂ ਮੈਂ ਵੀਰੇ ਨਾਲ ਗੱਲ ਕਰ ਲੂੰਗੀ ਵੀ ਭਾਬੀ ਨਾਲ ਐ ਨਾ ਕਰਿਆ ਕਰ ਤੂੰ।
ਅੱਛਾ, ਪਹਿਲਾਂ ਤਾਂ ਉਹਨੂੰ ਤੁਸੀਂ ਗੱਲਾਂ ਬਾਤਾਂ ਸੁਣਾ ਦਿਓ, ਉਹਨੂੰ ਕਹਿ ਦਿਓ, ਉਹਦੇ ਕੰਨ ਭਰ ਦਿਓ, ਬਾਅਦ ਚ ਤੁਸੀਂ ਆਪ ਹੀ ਉਹਨੂੰ ਕਹੋ ਹਨਾ ਵੀ ਵੀਰੇ ਮੰਨ ਜਾ, ਬੋਲ ਪਾ ਵੀ ਐ ਹਨਾ, ਮੁੜ ਕੇ ਦੂਜੇ ਪਾਸੇ ਹੋ ਜਾਓ।
ਭਾਬੀ, ਮੈਂ ਕੋਈ ਮਾੜੀ ਗੱਲ ਨਹੀਂ ਕਹੀ।
ਫਿਰ ਤੂੰ ਕਹੀ ਕਿਉਂ? ਮਾੜੀ ਨਹੀਂ ਕਹੀ, ਚੰਗੀ ਨਹੀਂ ਕਹੀ, ਗੱਲ ਕਹੀ ਤਾਂ ਹੈ ਨਾ। ਆਪਣੇ ਘਰੇ ਤੂੰ ਇਹ ਗੱਲ ਕਹੀ ਨਾ, ਭਾਬੀ ਮੇਰੇ ਨਾਲ ਬੋਲਦੀ ਨਹੀਂ, ਮੇਰੇ ਨਾਲ ਲੜਦੀ ਆ।
ਮੈਂ ਥੋੜੀ ਕਿਹਾ ਸੀ ਲੜਦੀ ਆ, ਮੈਂ ਸਿਰਫ ਇੰਨੀ ਗੱਲ ਕੀਤੀ ਸੀ ਵੀ ਭਾਬੀ ਨੂੰ ਪੁੱਛ ਲੈ ਵੀ ਕੋਈ ਗੱਲਬਾਤ ਤਾਂ ਨਹੀਂ ਹੈਗੀ। ਜੇ ਕੋਈ ਗੱਲਬਾਤ ਹੋਊਗੀ, ਗੁੱਸਾ ਗਿਲਾ ਹੋਊਗਾ, ਮੈਂ ਮਾਫੀ ਮੰਗ ਲੂੰਗੀ।
ਫਿਰ ਇਹ ਗੱਲ ਮੰਮੀ ਨਾਲ ਵੀ ਹੋ ਸਕਦੀ ਸੀ ਵੀ ਮੰਮੀ ਨੂੰ ਵੀ ਤੂੰ ਕਹਿ ਸਕਦੀ ਸੀ, ਮੰਮੀ ਤੂੰ ਪੁੱਛ ਲੈ ਭਾਬੀ ਨੂੰ। ਤੂੰ ਡਾਇਰੈਕਟ ਮੇਰੇ ਕੋਲ ਆ ਕੇ ਗੱਲ ਕਰਦੀ ਵੀ ਭਾਬੀ ਗੱਲ ਦੱਸ ਕੀ ਹੈ, ਵੀ ਮੈਂ ਮਾਫੀ ਮੰਗ ਲੈਣੀ ਆ।
ਚੱਲ ਭਾਬੀ ਸੌਰੀ, ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਹੁੰਦੀ ਹੈਗੀ। ਜਿਹੜੀ ਵੀ ਗੱਲ ਹੋਊਗੀ ਮੈਂ ਮੰਮੀ ਨੂੰ ਪੁੱਛ ਲਿਆ ਕਰੂੰਗੀ ਜਾਂ ਤੈਨੂੰ ਪੁੱਛ ਲਿਆ ਕਰੂੰਗੀ। ਮੈਂ ਵੀਰੇ ਕੋਲੇ ਕੋਈ ਗੱਲ ਨਹੀਂ ਕਰਦੀ। ਮੈਨੂੰ ਕੀ ਪਤਾ ਸੀ ਐਡੀ ਕੁ ਗੱਲ ਦਾ ਆਹ ਕੁਛ ਹੋ ਜਾਊਗਾ।
ਫਿਰ ਨਾ ਗੱਲ ਕਹਿਣ ਤੋਂ ਪਹਿਲਾਂ ਸੋਚੀਦਾ ਹੁੰਦਾ, ਅੱਗੇ ਬਾਰੇ ਸੋਚੀਦਾ ਹੁੰਦਾ ਵੀ ਅੱਗੇ ਇਸ ਗੱਲ ਦਾ ਕੀ ਨਤੀਜਾ ਨਿਕਲੂਗਾ। ਜੋ ਦਿਲ ਚ ਆਇਆ ਬਸ ਉਹ ਨਹੀਂ ਹੈਗਾ ਵੀ ਬੋਲ ਦੋ ਬਸ, ਵੀ ਅੱਗੇ ਅਗਲੇ ਦੇ ਘਰੇ ਕੀ ਕੀ ਕਲੇਸ਼ ਪਊਗਾ, ਕੀ ਲੜਾਈ ਪਊਗੀ, ਇਹੀ ਗੱਲਾਂ ਗਾਂਹ ਜਾ ਕੇ ਕੰਮ ਆਉਣਗੀਆਂ।
ਭਾਬੀ, ਮੈਨੂੰ ਤਾਂ ਐ ਸੀ ਨਾ, ਮੈਨੂੰ ਇਸੇ ਗੱਲ ਦੀ ਟੈਨਸ਼ਨ ਸੀ ਵੀ ਜਿਹੜੀ ਮੇਰੀ ਭਾਬੀ ਮੈਨੂੰ ਇੱਥੇ ਤੱਕ ਲੈ ਕੇ ਆਈ ਆ ਉਸ ਚੀਜ਼ਾਂ ਚੋਂ ਕੱਢ ਕੇ, ਉਹ ਅੱਜ ਮੇਰੇ ਨਾਲ ਬੋਲਦੀ ਵੀ ਨਹੀਂ ਚੱਜ ਨਾਲ, ਬੰਦੇ ਨੂੰ ਟੈਨਸ਼ਨ ਨਹੀਂ ਹੋਊਗੀ? ਟੈਨਸ਼ਨ ਤਾਂ ਹੁੰਦੀ ਹੈ ਨਾ ਵੀ ਇੱਕਦਮ ਕੀ ਹੋ ਗਿਆ, ਬਸ ਇੱਕ ਸੂਟ ਪਿੱਛੇ। ਮੈਨੂੰ ਤਾਂ ਉਹੀ ਗੱਲ ਖਾਈ ਜਾਂਦੀ ਆ ਵੀ ਸੂਟ ਪਿੱਛੇ ਕੁਛ ਹੋਇਆ ਭਾਬੀ।
ਜੀਤੀ, ਤੇ ਦਿਮਾਗ 'ਚ ਫਰਕ ਆ ਕਿ ਇੱਕ ਸੂਟ ਪਿੱਛੇ ਮੈਂ ਤੇਰੇ ਨਾਲ ਲੜੂੰਗੀ?
ਐਦੋਂ ਪਹਿਲਾਂ ਕੋਈ ਮੈਂ ਤੈਨੂੰ ਚੀਜ਼ ਦਿੱਤੀ ਨਹੀਂ।
ਤੇ ਹੋਰ ਕੀ ਭਾਬੀ? ਤੇ ਫਿਰ ਮੈਂ ਤਾਂ ਹੀ ਸੋਚ ਰਹੀ ਹਾਂ ਨਾ ਭਾਬੀ, ਜਿੱਦਾਂ ਦੀ ਮਾਸੀ ਹੋਰੇ ਆਏ ਆ, ਤੈਨੂੰ ਕੱਪੜਾ ਲੀੜਾ ਦੇ ਕੇ ਗਏ ਆ, ਮੈਂ ਸਿਰਫ ਇੰਨੀ ਗੱਲ ਕਹੀ ਸੀ ਵੀ ਭਾਬੀ ਮੈਂ ਸੂਟ ਸਿਉਣਾ, ਤੂੰ ਕਿਹਾ ਨਹੀਂ ਸਿਉਣਾ, ਤੇ ਮੈਂ ਕਿਹਾ ਚੱਲ ਜਿਹੜੀ ਤੇਰੀ ਮਰਜ਼ੀ ਹੈ, ਠੀਕ ਆ, ਜਿਹੜਾ ਮੈਨੂੰ ਦੇ ਕੇ ਗਏ ਨੇ ਉਹੀ ਸਹੀ।
ਚੱਲ ਜੀਤੀ, ਇੱਕ ਮਿੰਟ, ਜੇ ਕਿਸੇ ਗੱਲ ਦਾ ਗੁੱਸਾ ਹੋਊਗਾ ਵੀ, ਤੈਨੂੰ ਪਤਾ ਵੀ ਤੇਰੀ ਭਾਬੀ ਨੇ ਤੈਨੂੰ ਨਰਕ ਚੋਂ ਕੱਢ ਕੇ ਇੱਥੇ ਤੱਕ ਲਿਆਂਦਾ, ਤੈਨੂੰ ਇੰਨਾ ਮੋਹ ਪਿਆਰ ਕੀਤਾ, ਜਵਾਕਾਂ ਵਾਂਗੂ ਜਿਵੇਂ ਮੈਂ ਆਪਣੀ ਕੁੜੀਆਂ ਨੂੰ ਰੱਖਦੀ ਉਵੇਂ ਤੈਨੂੰ ਰੱਖਿਆ। ਤੇ ਜੇ ਮੈਂ ਕਿਸੇ ਪਰੇਸ਼ਾਨੀ ਕਰਕੇ, ਕਿਸੇ ਟੈਨਸ਼ਨ ਕਰਕੇ ਜਾਂ ਕਿੱਦਾਂ ਤੈਨੂੰ ਰੁੱਖਾ ਬੋਲ ਵੀ ਦਿੰਨੀ ਆ, ਤੇਰੇ ਨਾਲ ਗੁੱਸੇ ਹੋ ਵੀ ਜਾਂਦੀ ਆ, ਤੂੰ ਝੱਲ ਨਹੀਂ ਸਕਦੀ? ਜੇ
ਤੇ ਫਿਰ ਭਾਬੀ ਦੱਸ ਨਾ ਵੀ ਕੀ ਗੱਲ ਹੈ, ਕੀ ਟੈਨਸ਼ਨ ਹੈ ਤੈਨੂੰ, ਅਸੀਂ ਤੇਰੇ ਨਾਲ ਖੜਾਂਗੇ, ਤੂੰ ਦੱਸ ਤਾਂ ਸਹੀ ਨਾ ਵੀ ਮੈਨੂੰ ਆਹ ਟੈਨਸ਼ਨ ਹੈ ਤੇਰੇ।
ਹੁਣ ਜੇ ਇਸ ਟਾਈਮ ਤਾਂ ਮੈਨੂੰ ਸਿਰਫ ਤੇਰੇ ਵੀਰੇ ਦੀ ਟੈਨਸ਼ਨ ਆ, ਸਵੇਰ ਦਾ ਘਰੋਂ ਗਿਆ ਹੋਇਆ, ਪਤਾ ਨਹੀਂ ਕਿਹਦਾ ਫੋਨ ਆਇਆ ਸੀ, ਕਿਹਦਾ ਨਹੀਂ ਫੋਨ ਆਇਆ। ਮੈਨੂੰ ਬਸ ਹੁਣ ਉਹਦੀ ਟੈਨਸ਼ਨ ਖਾਈ ਜਾਂਦੀ ਆ। ਪਤਾ ਨਹੀਂ ਮੰਮੀ ਨੇ ਫੋਨ ਕੀਤਾ ਕਿ ਨਹੀਂ ਕੀਤਾ। ਚਾਰ ਵਾਰ ਤਾਂ ਮੈਂ ਮੰਮੀ ਨੂੰ ਕਹਿਤਾ, ਜੇ ਉਹਨੂੰ ਕੁਝ ਕਹਿਣੀ ਆ, ਉਹ ਅੱਗੋਂ ਮੇਰੇ ਗਲ ਪੈ ਜਾਂਦੀ ਆ। ਹੁਣ ਮੈਂ ਦੱਸ ਕੀ ਕਰਾਂ, ਚਾਰੇ ਪਾਸੇ ਮੈਂ ਫਸੀ ਹੋਈ ਆ।
ਮੈਂ ਕਰਦੀ ਆ ਵੀਰੇ ਨੂੰ ਫੋਨ, ਮੈਂ ਗੱਲ ਕਰ ਲੈਂਦੀ ਹਾਂ। ਤੁਹਾਡਾ ਫੋਨ ਨਹੀਂ ਚੱਕਿਆ ਵੀਰੇ ਨੇ?
ਘਰੋਂ ਹੀ ਗਿਆ, ਫੋਨ ਆਇਆ ਕਿਸੇ ਦਾ, ਹੱਥ 'ਚੋਂ ਫੋਨ ਡਿੱਗਿਆ ਤੇ ਘਰੋਂ ਭੱਜ ਗਿਆ। ਤੇ ਮੇਰੇ ਨਾਲ ਹੁਣ ਉਹ ਫੋਨ ਚੱਕਿਆ ਨਾ ਮੈਨੂੰ ਦੱਸੀ ਜਾਂਦਾ। ਮੈਨੂੰ ਹੁਣ ਫਿਕਰ ਹੋਈ ਜਾਂਦੀ ਵੀ ਕੀ ਗੱਲ ਹੋ ਸਕਦੀ ਐ ਇਹੋ ਜਿਹੀ, ਵੀ ਮੈਨੂੰ ਐਂ ਡਰ ਕਿਤੇ ਬਾਹਰ ਕਿਸੇ ਨਾਲ ਲੜ ਲੁੜ ਨਾ ਪਵੇ। ਤੈਨੂੰ ਪਤਾ ਆਪਣੇ ਤੇ ਕਿੰਨੀਆਂ ਦੁਸ਼ਮਣੀਆਂ ਨੇ, ਕਦੋਂ ਕੋਈ ਦੁਸ਼ਮਣੀ ਕੱਢ ਜੇ ਆਪਣੇ ਨਾਲ।
ਕੋਈ ਨਹੀਂ, ਮੈਂ ਵੀਰੇ ਨੂੰ ਫੋਨ ਕਰਦੀ ਆ, ਮੈਂ ਪੁੱਛਦੀ ਆ ਵੀ ਕਿੱਥੇ ਆ ਕਿੱਥੇ ਨਹੀਂ, ਤੂੰ ਟੈਨਸ਼ਨ ਨਾ ਲੈ।
ਤੂੰ ਕਰ ਲੈ ਇੱਕ ਵਾਰੀ ਜੇ ਤੇਰੇ ਚੱਕਦਾ ਤਾਂ, ਮੇਰਾ ਫੋਨ ਤਾਂ ਨਹੀਂ ਚੱਕਿਆ। ਨਾਲੇ ਮੰਮੀ ਨੂੰ ਪੁੱਛ ਲੈ ਕੀਤਾ ਕਿ ਨਹੀਂ ਫੋਨ। ਕੀ ਦੱਸਾਂ, ਸਾਰਿਆਂ ਨੂੰ ਆਪਦੀ ਆਪਦੀ ਪਈ ਹੈ, ਮੈਨੂੰ ਹੋਰ ਟੈਨਸ਼ਨਾਂ ਖਾਈ ਜਾਂਦੀਆਂ ਨੇ। ਇੱਕ ਮੇਰਾ ਪਤਾ ਨਹੀਂ ਕਿਉਂ ਸਵੇਰ ਦਾ ਦਿਲ ਨਾ ਬਾਹਲਾ ਡਰੀ ਜਾਂਦਾ, ਜਿਵੇਂ ਕੁਝ ਹੋਊਗਾ ਹੁਣ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰੇ ਪਾਤਸ਼ਾਹ ਨਾਲ ਸੁੱਖ ਸ਼ਾਂਤੀ ਰੱਖੀ, ਕਿਸੇ ਨੂੰ ਕੁਝ ਵੀ ਨਾ ਹੋਵੇ ਉਸ।
ਬਸ ਪੁੱਤ।
ਮੈਂ ਨਹੀਂ ਭੂਆ ਇਸ ਦੁਨੀਆ ਤੇ ਰਹਿਣਾ, ਮੈਂ ਮਰ ਜਾਣੀ ਆ ਭੂਆ। ਜੇ ਕਾਲੇ ਨੂੰ ਸੱਚੀ ਜੇ ਕੁਝ ਹੋ ਗਿਆ ਤਾਂ ਉਹਦੇ ਬਿਨਾਂ ਮੈਂ ਕੀ ਕਰੂੰਗੀ? ਕੌਣ ਹੈ ਮੇਰੇ ਇਸ ਦੁਨੀਆ ਤੇ?
ਓਹੋ।
ਕੋਈ ਨਹੀਂ ਹੈਗਾ, ਇੱਕ ਉਹੀ ਸਹਾਰਾ ਮੇਰਾ।
ਉਹ ਹਰਪ੍ਰੀਤ, ਉਹ ਹਰਪ੍ਰੀਤ, ਉਹ ਚੁੱਪ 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 ਕਰ।
ਚਾਚਾ ਜੀ।
ਉਹ ਮੈਨੂੰ ਗੱਲ ਦੱਸ, ਚੁੱਪ ਚੁੱਪ।
ਹਾਏ ਭਾਈ, ਅਸੀਂ ਤਾਂ ਪੱਟੇ ਗਏ।
ਕੀ ਉਹ ਗੱਲ ਕੀ ਬਣ ਗਈ ਹੈ? ਕੀ ਹੋ ਗਿਆ ਮੈਨੂੰ ਦੱਸੋ ਤਾਂ ਸਹੀ।
ਹਾਏ
ਚੁੱਪ ਕਰ ਪੁੱਤ, ਰੋਣਾ ਨਹੀਂ, ਰੋਣਾ ਨਹੀਂ। ਹਾਂ ਹਾਂ,
ਭਾਈ, ਫੋਨ ਆਇਆ ਸੀਗਾ, ਇਹ ਨਹੀਂ ਪਤਾ ਲੱਗਿਆ ਆਪਣੇ ਕਾਲੇ ਨੂੰ ਕੀ ਹੋ ਗਿਆ। ਵਿੱਚੇ ਤਾਂ ਕਹੀ ਜਾਂਦੇ ਉਹਦੇ ਸੱਟਾਂ ਵੱਜੀਆਂ ਨੇ, ਆਏ ਵਿੱਚੇ ਕਹੀ ਜਾਂਦੇ ਹੈ ਨਹੀਂ। ਹਾਏ ਰੱਬਾ, ਕੀ ਕਰੀਏ ਅਸੀਂ?
ਤੁਹਾਨੂੰ ਫੋਨ ਕਿਹਨੇ ਕੀਤਾ ਗਿਆ? ਮੈਨੂੰ ਆਏ ਕਿਹਨੇ ਫੋਨ ਕੀਤਾ ਤੁਹਾਨੂੰ?
ਚਾਚਾ ਜੀ, ਮੈਨੂੰ ਕੁਝ ਨਹੀਂ ਪਤਾ, ਭੂਆ ਦੇ ਫੋਨ ਤੇ ਫੋਨ ਆਇਆ ਕਿਸੇ ਦਾ। ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ, ਨਾ ਹੀ ਆਪਦਾ ਫੋਨ ਫੜਾਈ ਜਾਂਦੇ ਆ ਵੀ ਮੈਂ ਪੁੱਛ ਲਾਂ।
ਹੁਣ ਆਏ ਜੇ ਤੁਸੀਂ ਦੱਸੋਗੇ ਤਾਂ ਫੇਰ ਹੀ ਮੈਂ ਕੁਝ ਪੜਤਾਲ ਕਰੂੰਗਾ ਭਾਈ ਵੀ ਕਿਹਦਾ ਫੋਨ ਆਇਆ ਸੀ, ਕਿਹਨੇ ਕਰਤਾ ਸੀ। ਕੋਈ ਨੰਬਰ ਹੋਊਗਾ ਤਾਂ ਉਹਦੇ ਤੇ ਫੋਨ ਵੀ ਕਰ ਲਾਂਗੇ ਆਪਾਂ।
ਹਾਏ, ਮੈਨੂੰ ਲੱਗਦਾ ਫੋਨ ਤਾਂ ਅੰਦਰ ਹੀ ਪਿਆ ਗਿਆ।
ਤੂੰ ਭੈਣੇ ਫੋਨ ਲਿਆ ਚੱਕ ਕੇ ਛੇਤੀ।
ਆਏ ਮੈਂ ਹੁਣ ਕੀ ਦੱਸੀਏ, ਕਿਹਦਾ ਫੋਨ ਸੀ, ਕੌਣ ਸੀ?
ਕੋਈ ਨਹੀਂ, ਤੁਸੀਂ ਹਜੇ ਰੱਬ ਤੇ ਭਰੋਸਾ ਰੱਖੋ, ਮੰਮੀ ਨਾ ਰੋ।
ਚਾਚਾ ਜੀ, ਸੁੱਖ ਨਾ ਹਸਪੀਟਲ ਚੋਂ ਕਹੀ ਜਾਂਦੀ ਸੀਗੀ ਵੀ ਕਿਸੇ ਨੇ ਹਸਪੀਟਲ ਚੋਂ ਫੋਨ ਕੀਤਾ। ਮੇਰੇ ਹੁਣ ਧਿਆਨ 'ਚ ਆਇਆ, ਆਈ ਨਹੀਂ ਪਤਾ ਕਿਹੜੇ ਹਸਪੀਟਲ 'ਚ, ਸੁੱਖ ਨੂੰ ਪਤਾ।
ਸੁੱਖ ਨੂੰ ਪਤਾ? ਤੇ ਜੇ ਸੁੱਖ ਨੂੰ ਪਤਾ ਤਾਂ ਸੁੱਖ ਨੂੰ ਫੋਨ, ਮੈਂ ਵੀ ਫੋਨ ਨਹੀਂ ਅੱਜ ਲੈ ਕੇ ਆਇਆ ਹੈਂ।
ਮੈਨੂੰ ਲੱਗਦਾ ਸੁੱਖ ਗਈ ਹੋਈ ਆ ਉੱਥੇ।
ਉੱਥੇ ਹੀ ਹੈਗੀ।
ਉਹ ਕਾਲੇ ਮੂਹਰੇ ਟੋਏ, ਉਹ ਗੱਲ ਕਹਿੰਦੇ ਤੇ ਮੈਂ ਤਾਂ ਕਾਹਲੀ ਕਾਹਲੀ ਜ਼ਿਆਦਾ ਫੋਨ ਚੱਕਣਾ ਭੁੱਲ ਗਿਆ। ਮੇਰੀ ਗੱਲ ਸੁਣੋ, ਐਂ ਕਰਦਾ ਮੈਂ ਨਾ ਜਾਵਾਂ ਕਿਤੇ ਬਠਿੰਡੇ, ਸਾਰੇ ਹਸਪਤਾਲਾਂ 'ਚ ਗੇੜਾ ਲੈ ਆਉਂਗਾ।
ਹਾਂ ਹਾਂ ਪੁੱਤ, ਜਾਏ ਹੁਣ ਦੇ।
ਹਾਂ ਚਾਚਾ ਜੀ, ਤੁਸੀਂ ਜਾਓ। ਤੁਹਾਨੂੰ ਪਤਾ ਨਾ ਮੈਂ ਤੁਹਾਡੇ ਤੇ ਯਕੀਨ ਕਰ ਸਕਦੀ ਹਾਂ, ਮੈਨੂੰ ਹੋਰ ਕਿਸੇ ਤੇ ਯਕੀਨ ਨਹੀਂ ਹੈਗਾ।
ਉਹ ਪੁੱਤ, ਤੂੰ ਕਿਸੇ ਤੇ ਯਕੀਨ ਨਾ ਕਰ, ਤੂੰ ਮੇਰੇ ਤੇ ਯਕੀਨ ਕਰ, ਰੱਬ ਤੇ ਭਰੋਸਾ ਰੱਖ, ਸਭ ਕੁਝ ਠੀਕ ਹੋ ਜਾਊਗਾ। ਐਵੇਂ ਮਨ ਹੌਲਾ ਨਾ ਕਰ।
ਬਾਈ ਮੈਂ ਜਾਨ ਲਾ ਦੂੰਗੀ ਪਰ ਕਾਲੇ ਦੀ ਜਾਨ ਬਚ ਜੇ।
ਉਹ ਭਾਈ ਰਾਣੀ, ਸਾਨੂੰ ਕਿਹੜਾ ਕੋਈ ਇਸ ਗੱਲ ਦਾ ਫਿਕਰ ਨਹੀਂ ਹੈਗਾ ਵੀ ਮੁੰਡੇ ਨੂੰ ਕੁਝ ਹੋਵੇ ਨਾ ਹੋਵੇ ਹੈ। ਅਸੀਂ ਤਾਂ ਕਹਿੰਦੇ ਆ ਉਹਦੀ ਜਮਾ ਫੁੱਲ ਵਰਗੀ ਨਾ ਲੱਗੇ ਹੈ। ਤੂੰ ਐਵੇਂ ਨਾ ਹੋ, ਮੇਰੀ ਗੱਲ ਸੁਣ, ਐਵੇਂ ਘਬਰਾ ਨਾ ਕਿਸੇ ਗੱਲ ਤੋਂ ਪੁੱਤ।
ਚਾਚਾ ਜੀ, ਕਾਲਾ ਠੀਕ ਤਾਂ ਹੋਊਗਾ?
ਜਮਾ ਠੀਕ ਹੋਊਗਾ, ਜਮਾ ਠੀਕ ਹੋਊਗਾ।
ਉਹਨੂੰ ਕੁਝ ਹੋਇਆ ਤਾਂ ਨਹੀਂ?
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਜਮਾ ਠੀਕ ਹੋਊਗਾ। ਕੋਈ ਨਹੀਂ, ਤੂੰ ਥੋੜਾ ਟਾਈਮ ਰੁਕ, ਮੈਨੂੰ ਜਾਣ ਦੇ। ਮੈਂ ਭਾਈ ਰਾਣੀ ਜਾਨਾ ਗਾ, ਜਾ ਕੇ ਹਸਪਤਾਲ ਦੇ ਵਿੱਚ ਨਾ ਪਤਾ ਕਰ ਦਾਂਗਾ ਮੈਂ, ਠੀਕ ਹੈ ਨਾ?
ਠੀਕ ਹੈ ਬਾਈ, ਹਾਂ।
ਐਵੇਂ ਦਿਲ ਹੌਲਾ ਨਾ ਕਰੋ। ਜੇ ਤੂੰ ਵੀ ਇਹਦੇ ਨਾਲ ਰਲ ਗਈ ਜਵਾਕੜੀ, ਫਿਰ ਇਹ ਕਿਵੇਂ ਸੰਭਾਲੂਗੀ?
ਚਾਚਾ ਜੀ,
ਇੱਕ ਤਾਂ ਆਹ ਟਾਈਮ ਮਸਾਂ ਰੱਬ ਨੇ ਦੂਰੀ ਵਾਰ ਲਿਆਂਦਾਗਾ, ਉੱਤੋਂ ਤੂੰ ਰੋਈ ਜਾਂਦੀ ਆ ਭਾਈ ਬੈਠੀ।
ਬਾਈ ਕੀ ਕਰਾਂ, ਮੈਨੂੰ ਤਾਂ ਇੰਨਾ ਚ ਹੀ ਸਾਰਾ ਕੁਝ ਦੀਂਦਾ ਸੀ ਮੈਂ।
ਉਹ ਭਾਈ ਦੀਂਦਾ ਤਾਂ ਸਾਨੂੰ ਵੀ ਇਹਨਾਂ ਦੇ ਵਿੱਚ ਹੀ ਹੈ ਸਾਰਾ ਕੁਝ। ਮੇਰੇ ਕਿਹੜਾ ਪੁੱਤ ਆ, ਮੈਨੂੰ ਵੀ ਤਾਂ ਆਏਂ ਹੈਗਾ ਵੀ ਇਹੀ ਹੈ ਮੇਰਾ ਪੁੱਤ ਹੈ।
ਚੱਲ ਬਾਈ ਹਾੜੇ, ਰੱਬ ਦਾ ਵਾਸਤਾ ਲੇਟ ਨਾ ਹੋ, ਤੂੰ ਜਾ ਮੇਰਾ ਬਾਈ ਬਣ ਕੇ।
ਮੈਂ ਜਾਣਾ, ਮੈਂ ਜਾ ਕੇ ਉਹ ਕਰਕੇ ਆਉਣਾ ਪਤਾ, ਠੀਕ ਹੈ ਨਾ? ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਠੀਕ?
ਚਾਚਾ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਨਾ ਮੇਰੇ ਫੋਨ ਤੋਂ ਸੁੱਖ ਨੂੰ ਫੋਨ ਕਰ ਲਓ, ਉਹਨੂੰ ਪਤਾ ਹੈ। ਐਵੇਂ ਭਕਾਈ ਕਰੋਗੇ, ਸਿੱਧਾ ਹਸਪੀਟਲ 'ਚ ਹੀ ਵਗ ਜਾਓਗੇ ਤੁਸੀਂ।
ਮੈਂ ਕਰ ਲੈਣਾ ਫੋਨ, ਜੇ ਹੈਗਾ ਤਾਂ ਫੋਨ ਚੱਕ ਕੇ ਲਿਆ ਦੇ ਮੈਨੂੰ।
ਮੈਂ ਲਿਆਉਣੀ ਆ।
ਲਿਆ ਚੱਕ ਕੇ ਛੇਤੀ। ਮਰ ਮੈਨੂੰ ਉੱਥੇ ਐ ਪਤਾ ਵੀ ਨਹੀਂ ਲੱਗਣਾ ਕਿਹੜੇ ਹਸਪਤਾਲ ਦਾ। ਜੇ ਹਸਪਤਾਲ ਦਾ ਨਾਂ ਪਤਾ ਹੋਊਗਾ ਤਾਂ ਮੈਂ ਉਸੇ ਜਗ੍ਹਾ ਤੇ ਵਗ ਜਾਊਂਗਾ।
ਹਾਂ ਹਾਂ ਬਾਈ, ਆ ਨੰਬਰ ਤਾਂ ਦੇਖ ਲਈ ਤੂੰ ਕਿਹੜਾ ਹੈ।
ਨਾ ਉਹ ਤੈਨੂੰ ਆਖ ਕੀ ਦਿੱਤਾ ਵੀ ਸੱਟਾਂ ਵੱਜੀਆਂ ਨੇ ਕਿ ਕੀ?
ਪਹਿਲਾਂ ਸੱਟਾਂ ਕਹਿੰਦੇ ਆ, ਮੁੜ ਕੇ ਫੇਰ ਕਹਿੰਦੇ ਉਹਦਾ ਹੈ ਨਹੀਂ।
ਓਹੋ,
ਚਾਚਾ ਜੀ, ਆ ਮੈਂ ਸੁੱਖ ਨੂੰ ਫੋਨ ਲਾਤਾ। ਮੈਨੂੰ ਤਾਂ ਨਾ ਭੂਆ ਜਾਣ ਹੀ ਨਹੀਂ ਦਿੰਦੀ, ਮੈਂ ਤਾਂ ਕਦੋਂ ਦੀ ਕਹੀ ਜਾਂਦੀ।
ਤੂੰ ਚੁੱਪ, ਤੂੰ ਉੱਥੇ ਜਾ ਕੇ ਦੱਸ ਕੀ ਕਰਨਾਗਾ ਪੁੱਤ।
ਨਹੀਂ।
ਹੈਲੋ, ਹਾਂ ਸੁੱਖ, ਹਾਂ ਪੁੱਤ, ਪੁੱਤ, ਹਾਂ ਹਾਂ ਹਾਂ, ਕਿੱਥੇ ਆ ਤੂੰ? ਅੱਛਾ, ਠੀਕ ਹੈ ਪੁੱਤ, ਆਉਣਾ ਮੈਂ। ਠੀਕ ਹੈ ਪੁੱਤ, ਕੋਈ ਗੱਲ ਨਹੀਂ।
ਕੀ ਹੈ ਚਾਚਾ, ਕਾਲਾ ਠੀਕ
ਕਿਵੇਂ?
ਉਹ ਹਾਂ, ਉਹ ਕਹਿੰਦੇ ਸੱਟ ਥੋੜੀ ਜ਼ਿਆਦਾ ਲੱਗੀ ਆ, ਵੀ ਉਹ ਠੀਕ ਹੈ ਪਰ ਥੋੜੀ ਸੱਟ ਜ਼ਿਆਦਾ ਲੱਗ ਗਈ।
ਹੈ? ਚਾਚਾ ਜੀ, ਮੈਂ ਚੱਲਾਂ ਤੁਹਾਡੇ ਨਾਲ?
ਨਹੀਂ ਪੁੱਤ, ਤੂੰ ਨਹੀਂ ਜਾਣਾ ਉੱਥੇ, ਤੂੰ ਨਹੀਂ ਜਾਣਾ, ਤੇਰਾ ਕੋਈ ਕੰਮ ਨਹੀਂ।
ਨਹੀਂ। ਨਹੀਂ ਪੁੱਤ।
ਮੇਰੀ ਗੱਲ ਸੁਣ, ਤੂੰ ਇੱਥੇ ਘਰੇ ਆਰਾਮ ਨਾਲ ਬੈਠ। ਦੇਖ, ਸੱਟ ਵਾਹਵਾ ਵੱਜੀ ਹੈ ਕਹਿੰਦੇ, ਤੇ ਹਸਪਤਾਲ 'ਚ ਹੀ ਰੱਖਣਾ ਪਊ 2 ਦਿਨ, ਤੇ ਤੁਸੀਂ ਇੱਕ ਵਾਰੀ ਆ ਜਾਓ, ਮੈਨੂੰ ਤਾਂ ਕਰਕੇ ਸੱਦਿਆਗਾ। ਮੈਂ ਕਰਦਾ ਆਪਦਾ ਇੰਤਜ਼ਾਮ, ਪੈਸੇ ਪੂਸੇ ਦਾ ਵੀ
ਚੱਲ।
ਚਾਚਾ ਜੀ, ਉਹ ਤਾਂ ਹਸਪੀਟਲ 'ਚ ਪਿਆ, ਮੈਂ ਘਰੇ ਆਰਾਮ ਨਾਲ ਬੈਠੀ ਆ।
ਕਰਦਾ। ਉਹ ਤੂੰ ਆਰਾਮ ਨਾਲ ਨਹੀਂ ਬੈਠਣਾ, ਉਹੀ ਗੱਲ, ਤੂੰ ਚੁੱਪ ਕਰਕੇ ਘਰੇ ਬੈਠ।
ਓਹੋ, ਤੇਰੇ ਕਮਲੀਏ, ਦੱਸੀ ਤਾਂ ਜਾਂਦਾ ਬਾਈ, ਕੋਈ ਨਹੀਂ, ਘਰੇ ਆਜੂ 2 ਦਿਨਾਂ ਨੂੰ, ਠੀਕ ਹੋ ਜੂ।
ਜਿੰਨਾ ਟਾਈਮ ਮੈਂ ਨਹੀਂ ਦੇਖਦੀ ਨਾ, ਮੈਨੂੰ ਤਸੱਲੀ ਨਹੀਂ ਹੁੰਦੀ ਮੇਰੇ ਮਨ ਨੂੰ। ਚਾਚਾ ਜੀ, ਮੈਨੂੰ ਇੱਕ ਵਾਰ ਲੈ ਜਾਓ।
ਉਹ ਮੈਂ ਮੇਰੀ ਗੱਲ ਸੁਣ, ਤੈਨੂੰ ਐ ਕਰੂੰਗਾ, ਹੱਥ ਨਹੀਂ ਲੈ ਜਾਊਂਗਾ, ਠੀਕ ਹੈ ਨਾ?
ਪੱਕਾ?
ਹਾਂ, ਪੱਕਾ ਹੱਥ ਨਹੀਂ ਲੈ ਜਾਊਂਗਾ। ਮੈਂ ਹੁਣ ਕਿਹੜਾ ਪੈਸੇ ਟਕੇ ਦਾ ਇੰਤਜ਼ਾਮ ਕਰਕੇ ਤੇ ਮੈਂ ਉਹਨੂੰ ਉਹ ਭਰਾਂ।
ਹਾਂ ਬਾਈ।
ਆ ਰਾਣੀ ਭੈਣੇ, ਮਾੜਾ ਜਿਹਾ ਆਈਂ ਗੱਲ ਸੁਣ ਮੇਰੀ, ਤੂੰ ਬੈਠ ਪੁੱਤ ਇੱਥੇ, ਚੰਗਾ? ਹਾਂ, ਆ ਜਾ, ਮਾੜਾ ਜਿਹਾ ਗੱਲ ਸੁਣ।